ਦੋਸਤੋ, ਇੱਕ ਖਬਰ ਸਾਰੇ ਚੈਨਲਾਂ ਨੂੰ ਮਸਾਂ ਮਸਾਂ ਮਿਲੀ ਹੈ। ਸਿੱਧੂ ਮੂਸੇ ਵਾਲੇ ਦੇ ਮਾਤਾ ਜੀ ਬਾਰੇ ਸਾਰੇ ਖਬਰਾਂ ਲਾ ਰਹੇ ਨੇ। ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਉਹਨਾਂ ਦਾ ਕੋਈ ਵੀ ਫੈਸਲਾ ਹੋ ਸਕਦਾ। ਪਰ ਮੈਂ ਇੰਨਾ ਹੈਰਾਨ ਆ ਵੀ ਇਹ ਜਿਹੜੇ ਬੰਦੇ ਇਹ ਖਬਰਾਂ ਲਾਉਂਦੇ ਆ, ਕੀ ਇਹ ਆਪਦੀ ਮਾਂ ਭੈਣ ਬਾਰੇ, ਪਤਨੀ ਬਾਰੇ ਵੀ ਐਦਾਂ ਖਬਰਾਂ ਲਾਉਂਦੇ ਆ? ਜਿਨ੍ਹਾਂ ਦਾ ਗਾਡਰ ਵਰਗਾ ਜਵਾਨ ਪੁੱਤ ਮਾਰਿਆ ਗਿਆ, ਉਹਨਾਂ ਕੋਲ ਚਾਰਾ ਹੀ ਕੋਈ ਨਹੀਂ ਬਚਿਆ। ਤੇ ਇੱਥੇ ਜਿਹੜੇ ਲੋਕਾਂ ਨੇ ਪਹਿਲਾਂ ਉਹਦਾ ਸਿਵਾ ਸੇਕਿਆ, YouTube channel ਚਲਾਏ, ਉਹਨਾਂ ਨੇ ਵੀ ਕਰੋੜਾਂ ਰੁਪਈਏ ਉਹਦੇ ਮਰੇ ਤੇ ਕਮਾਏ। ਅੱਜ ਫੇਰ ਉਹੀ ਗੱਲ ਹੈ, ਅੱਜ ਜਣਾ ਖਣਾ ਹੀ ਲਾ ਦਿੰਦਾ ਜੀ, ਆਹ ਹੋਇਆ ਜੀ, ਉਹ ਹੋਇਆ, ਸਿੱਧੂ ਮੂਸੇ ਵਾਲੇ ਦੀ ਮਾਂ ਬੱਚੇ ਨੂੰ ਜਨਮ ਦੇਵੇਗੀ। ਬਹੁਤ ਔਖਾ ਹੁੰਦਾ ਜਿਹਦਾ ਜਵਾਨ ਪੁੱਤ ਛੱਡ ਕੇ ਇਸ ਜਹਾਨ ਤੋਂ ਚਲਿਆ ਗਿਆ ਨਾ, ਜਿਹਦੀ ਪੋਤੇ ਪੋਤੀਆਂ ਖਿਡਾਉਣ ਦੀ ਉਮਰ ਆ, ਜੇ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ, ਪਰਮਾਤਮਾ ਜਾਣੇ ਕੀ ਗੱਲ ਆ, ਤਾਂ ਸੌਖਾ ਨਹੀਂ ਹੁੰਦਾ ਕਿਸੇ ਲਈ। ਪਰ ਸਾਡੇ ਲੋਕਾਂ ਨੇ ਇੱਕ ਵਿਊ ਲੈਣ ਲਈ, ਪੈਸੇ ਕਮਾਉਣ ਲਈ ਸ਼ਰਮ ਹੀ ਲਾਹ ਕੇ ਰੱਖਤੀ ਯਾਰ। ਹੋਰ ਬੜੇ ਮੁੱਦੇ ਨੇ, ਅਗਲੇ ਦੀ ਨਿੱਜੀ ਲਾਈਫ ਆ, ਤੁਸੀਂ ਤਾਂ ਲੋਕਾਂ ਦੇ ਘਰਾਂ 'ਚ ਵੜਨ ਲੱਗ ਗਏ। ਇੰਨਾ ਵੀ ਚੰਗਾ ਨਹੀਂ ਹੁੰਦਾ। ਜੇ ਉਹ ਤੁਹਾਨੂੰ ਆਪਣੇ ਘਰਾਂ 'ਚ ਵੜਨ ਦੇ ਦਿੰਦੇ ਆ, ਕੋਈ ਗੱਲਬਾਤ ਕਰਨ ਦਾ ਤੁਹਾਨੂੰ ਰਾਈਟ ਦਿੱਤਾ ਹੋਇਆ, ਹੋਰ ਵੀ ਗਾਇਕ ਨੇ, ਤੁਸੀਂ ਕਿਸੇ ਦੇ ਦੇਹਲੀਓਂ ਅੰਦਰ ਹੋ ਕੇ ਦਿਖਾਓ। ਅਗਲਾ ਚੁੱਲ੍ਹੇ ਤੇ ਚਾੜ੍ਹੀ ਫਿਰਦਾ, ਤੁਹਾਨੂੰ ਚਾਹ ਰੋਟੀ ਗਿਆਂ ਨੂੰ ਖਵਾਉਂਦਾ, ਮਾਣ ਆਦਰ ਕਰਦਾ, ਤਾਂ ਤੁਸੀਂ ਜਮਾਂ ਹੀ ਸ਼ਰਮ ਲਾਹਤੀ ਯਾਰ। ਕੋਈ ਵੀ ਯੂਟਿਊਬਰ ਉੱਠਦਾ, ਕੋਈ ਵੀ ਚੈਨਲ ਵਾਲਾ, ਜਣਾ ਖਣਾ ਹੀ ਇੱਕੋ ਹੀ ਖਬਰ ਹੈ। ਮੈਂ ਤਾਂ ਹੈਰਾਨ ਹੋ ਗਿਆ, ਹੋਰ ਤਾਂ ਹੋਰ ਇਹ ਵੀ ਇਹ ਖਬਰ ਚੱਲਦੀ ਸੀ ਯਾਰ। ਲੱਖ ਲਾਹਨਤ ਆ ਇਹੀਆਂ ਖਬਰਾਂ ਲਾਉਣ ਵਾਲਿਆਂ ਦੇ। ਅਗਲੇ ਨੂੰ ਜੀ ਲੈਣ ਦਿਓ, ਬਹੁਤ ਔਖਾ ਹੁੰਦਾ। ਜੇ ਨਾ ਕਿਸੇ ਦਾ ਘਰ ਬਣਿਆ ਵਾ ਢਹਿ ਜਾਵੇ ਪੂਰਾ, ਜਦੋਂ ਕੋਈ ਸਾਰੀ ਜ਼ਿੰਦਗੀ ਦੀ ਪੂੰਜੀ ਲਾ ਕੇ ਇੱਕ ਕੋਠੀ ਪਾ ਲਵੇ ਨਾ, ਉਹਨੂੰ ਕੋਈ ਢਾਹ ਦੇਵੇ, ਤਾਂ ਉਹ ਬੰਦਾ ਸਾਰੀ ਜ਼ਿੰਦਗੀ ਉੱਠਣ ਜੋਗਾ ਨਹੀਂ ਰਹਿੰਦਾ। ਤੇ ਇੱਥੇ ਤਾਂ ਅਗਲੇ ਦਾ ਗੱਭਰੂ ਜਵਾਨ ਪੁੱਤ ਸੀ, ਜਿਹਨੂੰ ਦੁਨੀਆ ਸਲਾਮਾਂ ਕਰਦੀ ਹੈ ਝੁਕ ਝੁਕ ਕੇ, ਉਹ ਇਸ ਜਹਾਨ ਤੋਂ ਚਲਿਆ ਗਿਆ। ਤੇ ਸਾਡੇ ਲੋਕ ਕਿਹੜੇ ਕਸੂਤੇ ਰਾਹ ਪਏ ਹੋਏ ਨੇ।